ਬਾਜ਼ਾਰ ਵਿੱਚ ਵੀ ਬਿਲਕੁਲ ਨਹੀਂ ਮਿਲਣਗੇ ਐਨੇ ਮਜ਼ੇਦਾਰ ਪਨੀਰ ਕਟਲਟ। ਤੇ ਇਹ ਮੈਂ ਪੱਕਾ ਕਹਿਣੀ ਆ ਕਿ ਇਸ ਤਰੀਕੇ ਨਾਲ ਤੁਸੀਂ ਕਦੇ ਨਹੀਂ ਬਣਾਏ ਹੋਣੇ। ਕਰੰਚ ਕਿੰਨਾ ਜ਼ਿਆਦਾ ਹੈ ਉਹ ਤੁਸੀਂ ਆਵਾਜ਼ ਤੋਂ ਸੁਣ ਹੀ ਲਿਆ ਹੋਊਗਾ। ਬਣਾਉਣੇ ਬਹੁਤ ਹੀ ਜ਼ਿਆਦਾ ਆਸਾਨ ਹੈ ਤੇ ਟੇਸਟੀ ਕਿੰਨੇ ਹੈ ਇਹ ਜਦੋਂ ਤੁਸੀਂ ਬਣਾ ਕੇ ਖਾ ਲਏ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਇਹਨਾਂ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਲਵਾਂਗੇ ਸ਼ਿਮਲਾ ਮਿਰਚ, ਦੋ ਲਏ ਪਿਆਜ਼, ਥੋੜ੍ਹੀ ਜਿਹੀ ਅਦਰਕ ਤੇ ਹਰੀ ਮਿਰਚ। ਸਾਰੀਆਂ ਚੀਜ਼ਾਂ ਨੂੰ ਬਰੀਕ ਕੱਟ ਲਿਓ, ਪਰ ਆਪਾਂ ਜਿਹੜਾ ਅਦਰਕ ਹੈ ਉਹਨੂੰ ਗ੍ਰੇਟ ਕਰ ਲਿਆ। ਅਦਰਕ ਨੂੰ ਤੁਸੀਂ ਕੱਦੂਕਸ ਕਰਕੇ ਹੀ ਪਾਉਣਾ ਹੈਗਾ, ਮੋਟਾ ਨਾ ਪਾਇਓ, ਕਿਉਂਕਿ ਇਸ ਤਰੀਕੇ ਨਾਲ ਟੇਸਟ ਵੀ ਵਧੀਆ ਆਉਂਦਾ ਤੇ ਬਾਕੀ ਬੱਚਿਆਂ ਨੂੰ ਖਾਣ ਵਿੱਚ ਦਿੱਕਤ ਵੀ ਨਹੀਂ ਆਉਂਦੀ। ਥੋੜ੍ਹੇ ਜਿਹੇ ਲਏ ਆਪਾਂ ਫਰੋਜ਼ਨ ਮਟਰ, ਜੇ ਤੁਹਾਡੇ ਕੋਲ ਤਾਜ਼ੇ ਮਟਰ ਹੈ ਤੁਸੀਂ ਉਹਨਾਂ ਨੂੰ ਉਬਾਲ ਲਿਓ। ਇੱਕ ਗਾਜਰ ਨੂੰ ਆਪਾਂ ਕੱਦੂਕਸ ਕਰ ਲਿਆ ਤੇ ਸਾਈਡ ਤੇ ਰੱਖ ਲਿਆ। ਇਸ ਟਾਈਮ ਜਿਹੜੀ ਗਾਜਰ ਆ ਰਹੀ ਹੈ ਆਪਾਂ ਉਹੀ ਵਰਤਾਂਗੇ। ਉਸ ਤੋਂ ਬਾਅਦ ਸਿਰਫ ਇੱਕ ਸਪੂਨ ਲਵਾਂਗੇ ਤੇਲ ਦਾ, ਉਹ ਤੁਸੀਂ ਜਿਹੜਾ ਮਰਜ਼ੀ ਲੈ ਲਿਓ। ਉਹਦੇ ਵਿੱਚ ਭੁੰਨਾਂਗੇ ਜੀਰਾ, ਫਿਰ ਪਾਵਾਂਗੇ ਅਦਰਕ ਤੇ ਹਰੀ ਮਿਰਚ। ਹਲਕਾ ਜਿਹਾ ਦੋਨਾਂ ਚੀਜ਼ਾਂ ਨੂੰ ਪਕਾ ਲਾਂਗੇ। ਤੇਲ ਆਪਾਂ ਬਹੁਤ ਹੀ ਘੱਟ ਪਾਉਣਾ, ਜ਼ਿਆਦਾ ਤੇਲ ਦੀ ਇਹਦੇ ਵਿੱਚ ਵਰਤੋਂ ਨਹੀਂ ਕਰਨੀ। ਫਿਰ ਪਾਵਾਂਗੇ ਸ਼ਿਮਲਾ ਮਿਰਚ ਤੇ ਬਰੀਕ ਕੱਟੇ ਹੋਏ ਪਿਆਜ਼। ਦੋਨਾਂ ਚੀਜ਼ਾਂ ਨੂੰ ਇੱਕ ਤੋਂ ਡੇਢ ਮਿੰਟ ਮੀਡੀਅਮ ਫਲੇਮ ਤੇ ਲਗਾਤਾਰ ਪਕਾਵਾਂਗੇ, ਨਾਲ ਨਾਲ ਹਿਲਾਉਂਦੇ ਰਹੋ, ਇਹਨੂੰ ਢੱਕਣ ਵਗੈਰਾ ਦੀ ਕੋਈ ਜ਼ਰੂਰਤ ਨਹੀਂ। ਜਦੋਂ ਹੀ ਇਹਨੂੰ ਡੇਢ ਕੁ ਮਿੰਟ ਹੋ ਗਿਆ, ਨਾਲ ਦੀ ਨਾਲ ਹੀ ਵਿੱਚ ਪਾ ਦਾਂਗੇ ਆਪਾਂ ਗਾਜਰ ਤੇ ਫਰੋਜ਼ਨ ਮਟਰ। ਦੋ ਮਿੰਟ ਲਈ ਲਗਾਤਾਰ ਮੀਡੀਅਮ ਫਲੇਮ ਤੇ ਪਕਾਵਾਂਗੇ, ਜ਼ਿਆਦਾ ਸਲੋ ਨਾ ਰੱਖਿਓ, ਨਹੀਂ ਤਾਂ ਇਹਨਾਂ ਨੇ ਕਾਫੀ ਪਾਣੀ ਛੱਡ ਦੇਣਾ। ਨਾਲ ਨਾਲ ਪਾਣੀ ਵੀ ਸੁੱਕਦਾ ਜਾਊਗਾ ਤੇ ਸਬਜ਼ੀਆਂ ਵੀ ਹਲਕੀਆਂ ਜਿਹੀਆਂ ਪੱਕਦੀਆਂ ਜਾਣਗੀਆਂ। ਜਦੋਂ ਹੀ ਦੋ ਕੁ ਮਿੰਟ ਇਹਨਾਂ ਨੂੰ ਪੱਕਦੀਆਂ ਨੂੰ ਹੋ ਗਏ, ਫਿਰ ਆਪਾਂ ਜ਼ਰੂਰਤ ਮੁਤਾਬਕ ਪਾਵਾਂਗੇ ਨਮਕ। ਨਮਕ ਤੁਸੀਂ ਸਭ ਤੋਂ ਪਹਿਲਾਂ ਪਾਉਣਾ, ਕਿਉਂਕਿ ਜਿਹੜਾ ਸਬਜ਼ੀਆਂ ਨੇ ਪਾਣੀ ਛੱਡ ਦੇਣਾ ਉਹ ਛੱਡ ਜਾਣਗੀਆਂ। ਉਸ ਤੋਂ ਬਾਅਦ ਨਾਲ ਨਾਲ ਪਾਣੀ ਸੋਕਿਆ ਜਾਊਗਾ। ਫਿਰ ਆਪਾਂ ਪਾਵਾਂਗੇ ਇੱਕ ਚਮਚ ਓਰੇਗੈਨੋ ਦਾ, ਇੱਕ ਚਮਚ ਪਾਵਾਂਗੇ ਚਿੱਲੀ ਫਲੇਕਸ ਦਾ, ਚਾਹੇ ਤੁਸੀਂ ਸੁੱਕੀਆਂ ਲਾਲ ਮਿਰਚਾਂ ਨੂੰ ਕੁੱਟ ਕੇ ਪਾ ਦਿਓ, ਇਹਦਾ ਟੇਸਟ ਇਹਦੇ ਵਿੱਚ ਬੜਾ ਹੀ ਵਧੀਆ ਆਉਂਦਾ। ਤੇ ਇੱਥੇ ਤੁਸੀਂ ਮੈਗੀ ਮਸਾਲਾ ਵਰਤ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ, ਪਰ ਆਪਾਂ ਇਹਦੇ ਵਿੱਚ ਸਿੰਪਲ ਮਸਾਲਾ, ਧਨੀਆ ਪਾਊਡਰ, ਤਿੱਖੀ ਲਾਲ ਮਿਰਚ ਪਾਈ ਹੈ। ਮਸਾਲੇ ਦੀ ਵਰਤੋਂ ਬਹੁਤ ਥੋੜ੍ਹੀ ਕੀਤੀ ਹੈ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਸਬਜ਼ੀਆਂ ਨੂੰ ਤੁਸੀਂ ਜ਼ਿਆਦਾ ਨਹੀਂ ਪਕਾਉਣਾ, ਇਹਨਾਂ ਨੂੰ ਕਰੰਚ ਜਿਹੇ ਵਿੱਚ ਹੀ ਰੱਖਣਾ। ਉਸ ਤੋਂ ਬਾਅਦ ਆਪਾਂ ਲਏ ਦੋ ਉਬਲੇ ਹੋਏ ਆਲੂ ਤੇ ਉਹਨਾਂ ਨੂੰ ਇਹਦੇ ਵਿੱਚ ਗ੍ਰੇਟ ਕਰ ਦਾਂਗੇ ਤੇ ਇੱਥੇ ਗੈਸ ਨੂੰ ਆਪਾਂ ਬੰਦ ਕਰ ਦਾਂਗੇ, ਕਿਉਂਕਿ ਸਬਜ਼ੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਇਹਨੂੰ ਆਪਾਂ ਇਸੇ ਤਰੀਕੇ ਨਾਲ ਹੀ ਮਿਕਸ ਕਰ ਲਾਂਗੇ। ਆਲੂ ਆਪਣੇ ਕੋਲੇ ਉਬਲਿਆ ਹੋਇਆ। ਫਿਰ ਇੱਕ ਵੱਡਾ ਸਾਰਾ ਟੁਕੜਾ ਲਵਾਂਗੇ ਪਨੀਰ ਦਾ, ਕਿਉਂਕਿ ਆਪਾਂ ਇਹਦੇ ਵਿੱਚ ਪਨੀਰ ਦਾ ਟੇਸਟ ਜ਼ਿਆਦਾ ਰੱਖਣਾ। ਪਨੀਰ ਕਟਲਟ ਆਪਾਂ ਬਣਾ ਰਹੇ ਹਾਂ, ਇਸ ਲਈ ਪਨੀਰ ਪਾਉਣਾ ਬਹੁਤ ਹੀ ਜ਼ਰੂਰੀ ਹੈ। ਪਨੀਰ ਤੇ ਉਬਲੇ ਹੋਏ ਆਲੂਆਂ ਨੂੰ ਆਪਾਂ ਗ੍ਰੇਟ ਕਰਕੇ ਇਹਦੇ ਵਿੱਚ ਪਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਮਿਕਸ ਹੋ ਜਾਣ ਤੇ ਜਲਦੀ ਮਿਕਸ ਹੋਣ, ਇਸੇ ਲਈ ਇਸੇ ਤਰੀਕੇ ਨਾਲ ਪਾਵਾਂਗੇ। ਉਸ ਤੋਂ ਬਾਅਦ ਹੌਲੀ ਹੌਲੀ ਤੁਸੀਂ ਇਹਨੂੰ ਮਿਕਸ ਕਰਦੇ ਜਾਣਾ। ਗੈਸ ਇੱਥੇ ਆਪਣਾ ਬੰਦ ਹੈ। ਜਦੋਂ ਹੀ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਤਾ ਤੇ ਫਿਰ ਆਪਾਂ ਇਹਦੇ ਵਿੱਚ ਬਾਈਂਡਿੰਗ ਲਈ ਪਾਵਾਂਗੇ ਦੋ ਬ੍ਰੈਡ।
ਬ੍ਰੈਡ ਤੁਸੀਂ ਕੋਈ ਮਰਜ਼ੀ ਲੈ ਸਕਦੇ ਹੋ, ਪਰ ਐਟ ਏ ਟਾਈਮ ਵਾਲੇ ਲਿਓ ਕਿਉਂਕਿ ਇਹ ਥੋੜ੍ਹੇ ਜਿਹੇ ਸੌਫਟ ਹੁੰਦੇ ਆ ਤੇ ਬਹੁਤ ਛੇਤੀ ਮਿਕਸ ਹੋਣਗੇ। ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਕੇ ਆਪਾਂ ਇਹਦੇ ਵਿੱਚ ਪਾ ਦਾਂਗੇ। ਉਸ ਤੋਂ ਬਾਅਦ ਆਪਣਾ ਇਹ ਇੰਨਾ ਕੁ ਗਰਮ ਸਮਾਨ ਹੈਗਾ ਕਿ ਬ੍ਰੈਡ ਇਹਦੇ ਵਿੱਚ ਆਰਾਮ ਨਾਲ ਮਿਕਸ ਹੋ ਜਾਣਗੇ। ਜਦੋਂ ਤੱਕ ਇਹ ਠੰਡਾ ਹੋਊਗਾ, ਨਾਲ ਨਾਲ ਇਹਨੂੰ ਮਿਕਸ ਕਰਦੇ ਰਹਿਣਾ ਹੈਗਾ। ਘਰ ਵਿੱਚ ਆਉਣ ਕੋਈ ਮਹਿਮਾਨ ਜਾਂ ਫਿਰ ਕਈ ਵਾਰ ਸਪੈਸ਼ਲ ਜਾਂ ਕੁਝ ਖਾਣ ਨੂੰ ਦਿਲ ਕਰੇ ਤਾਂ ਬਹੁਤ ਹੀ ਮਜ਼ੇਦਾਰ ਇਹ ਪਨੀਰ ਕਟਲਟ ਬਣ ਕੇ ਤਿਆਰ ਹੁੰਦੇ ਆ ਤੇ ਬਹੁਤ ਜ਼ਿਆਦਾ ਸਸਤੇ ਵੀ ਪੈਂਦੇ ਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ, ਜਦੋਂ ਤੱਕ ਇਹ ਠੰਡੇ ਹੋਣਗੇ ਆਪਾਂ ਦੂਸਰਾ ਸਮਾਨ ਤਿਆਰ ਕਰ ਲਾਂਗੇ। ਥੋੜ੍ਹੇ ਜਿਹੇ ਆਪਾਂ ਸਖਤ ਬ੍ਰੈਡ ਲਏ ਹੈ, ਜੇ ਤੁਹਾਡੇ ਕੋਲ ਐਟ ਏ ਟਾਈਮ ਵਾਲੇ ਹੋਏ ਤੁਸੀਂ ਉਹ ਲੈ ਲਿਓ, ਪਰ ਜ਼ਿਆਦਾ ਬੈਸਟ ਇਹ ਹੈ ਕਿ ਇੱਕ ਦੋ ਦਿਨ ਇਹਨਾਂ ਨੂੰ ਪਿਆਂ ਨੂੰ ਹੋ ਜਾਣ ਤਾਂ ਤੁਸੀਂ ਉਹੀ ਬ੍ਰੈਡ ਲੈਣੇ ਆ। ਇਹਦਾ ਆਪਾਂ ਬ੍ਰੈਡ ਕ੍ਰਮਸ ਤਿਆਰ ਕਰ ਲਿਆ, ਬਿਲਕੁਲ ਬਰੀਕ ਚੂਰਾ ਜਿਹਾ ਇਹਦਾ ਤੁਸੀਂ ਤਿਆਰ ਕਰਨਾ ਹੈਗਾ। ਉਸ ਤੋਂ ਬਾਅਦ ਆਪਾਂ ਦੋ ਚਮਚ ਲਏ ਆ ਮੈਦੇ ਦੇ ਤੇ ਦੋ ਚਮਚ ਲਵਾਂਗੇ ਆਪਾਂ ਕੋਰਨ ਫਲੋਰ ਦੇ। ਇਹਦੇ ਨਾਲ ਤੇਲ ਹੈ ਜਿਹੜਾ ਇਹਦੇ ਜ਼ਿਆਦਾ ਅੰਦਰ ਤੱਕ ਨਹੀਂ ਜਾਊਗਾ, ਇਸ ਲਈ ਇਹਨੂੰ ਜ਼ਰੂਰ ਪਾਇਓ। ਫਿਰ ਜ਼ਰੂਰਤ ਮੁਤਾਬਕ ਪਾਵਾਂਗੇ ਨਮਕ, ਥੋੜ੍ਹੀ ਜਿਹੀ ਪਾਵਾਂਗੇ ਤਿੱਖੀ ਮਿਰਚ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਮਿਕਸ ਕਰ ਲਾਂਗੇ। ਇੱਕੋ ਸਾਰ ਜ਼ਿਆਦਾ ਪਾਣੀ ਨਾ ਪਾਇਓ, ਨਹੀਂ ਤਾਂ ਇਹਦੀਆਂ ਗੱਠਾਂ ਬਣ ਜਾਣਗੀਆਂ। ਗਲਾਸ ਦਾ ਤੀਜਾ ਹਿੱਸਾ ਪਾਣੀ ਦਾ ਪਾ ਕੇ ਇਹਨੂੰ ਮਿਕਸ ਕਰਤਾ ਤੇ ਇਹਦੀ ਆਪਾਂ ਸਲਰੀ ਤਿਆਰ ਕਰ ਲਈ। ਇਹਦੇ ਨਾਲ ਬਾਈਂਡਿੰਗ ਬਹੁਤ ਜ਼ਿਆਦਾ ਵਧੀਆ ਹੋਊਗੀ, ਇਸ ਤਰੀਕੇ ਨਾਲ ਬਣਾਇਓ ਤੇ ਕ੍ਰਿਸਪੀ ਵੀ ਬਹੁਤ ਜ਼ਿਆਦਾ ਬਣਨਗੇ। ਉਸ ਤੋਂ ਬਾਅਦ ਹੱਥਾਂ ਤੇ ਲਗਾ ਲਿਓ ਥੋੜ੍ਹਾ ਜਿਹਾ ਤੇਲ ਜਾਂ ਕੋਈ ਵੀ ਘਿਓ ਵਗੈਰਾ ਲਗਾ ਲਿਓ ਤਾਂ ਕਿ ਇਹ ਚਿਪਕਣ ਨਾ। ਉਹ ਤੁਸੀਂ ਇੱਕੋ ਵਾਰ ਲਗਾਉਣਾ, ਬਾਰ-ਬਾਰ ਨਹੀਂ ਲਗਾਉਣਾ। ਤੇ ਸ਼ੇਪ ਇਹਨੂੰ ਆਪਣੀ ਮਰਜ਼ੀ ਦੀ ਦਿਓ, ਪਰ ਜਿਹੜੇ ਪਨੀਰ ਕਟਲਟ ਹੈ ਇਸ ਤਰ੍ਹਾਂ ਬਣੇ ਸੋਹਣੇ ਲੱਗਦੇ ਆ, ਜਿਵੇਂ ਕਿ ਆਪਾਂ ਪਨੀਰ ਦੇ ਪਕੌੜੇ ਬਣਾਉਣੇ ਆ। ਚੌਰਸ ਜਿਹੀ ਸ਼ੇਪ ਦੇ ਵਿੱਚ ਆਪਾਂ ਇਹਨਾਂ ਨੂੰ ਬਣਾ ਲਿਆ। ਥਾਲੀ ਵਿੱਚ ਰੱਖ ਕੇ ਵੀ ਇਹਨੂੰ ਤੁਸੀਂ ਸੈੱਟ ਕਰ ਸਕਦੇ ਹੋ। ਸਾਰਿਆਂ ਨੂੰ ਇੱਕੋ ਵਾਰੀ 'ਚ ਬਣਾ ਕੇ ਤਿਆਰ ਕਰਕੇ ਸਾਈਡ ਤੇ ਰੱਖ ਲਿਓ ਤਾਂ ਕਿ ਬਣਾਉਣ ਵਿੱਚ ਬੜੀ ਆਸਾਨੀ ਹੋਵੇ। ਫਿਰ ਇਹਨੂੰ ਸਲਰੀ ਦੇ ਵਿੱਚ ਕਰਾਂਗੇ ਡਿਪ ਜਿਹੜੀ ਆਪਾਂ ਤਿਆਰ ਕੀਤੀ ਸੀ। ਇੱਥੇ ਤੁਸੀਂ ਫੋਕ ਵਗੈਰਾ ਦੀ ਵਰਤੋਂ ਕਰ ਸਕਦੇ ਹੋ, ਕਿਉਂਕਿ ਜੇ ਆਪਾਂ ਹੱਥਾਂ ਨਾਲ ਇਹਦੇ ਵਿੱਚ ਡਿਪ ਕਰਾਂਗੇ ਤਾਂ ਉਂਗਲੀਆਂ ਦੇ ਨਿਸ਼ਾਨ ਲੱਗ ਜਾਣਗੇ ਤੇ ਚੰਗੀ ਤਰ੍ਹਾਂ ਡਿਪ ਵੀ ਨਹੀਂ ਹੋਣੀ। ਉਸ ਤੋਂ ਬਾਅਦ ਬ੍ਰੈਡ ਕ੍ਰਮਸ ਵਿੱਚ ਚੰਗੀ ਤਰ੍ਹਾਂ ਇਹਨੂੰ ਕੋਟ ਕਰਨਾ ਤੇ ਸ਼ੇਪ ਉਸੇ ਤਰ੍ਹਾਂ ਹੀ ਬਣਾ ਕੇ ਰੱਖਣੀ ਹੈ। ਇੱਕ ਵਾਰ ਬ੍ਰੈਡ ਕ੍ਰਮਸ ਵਿੱਚ ਕੋਟ ਕਰਨ ਤੋਂ ਬਾਅਦ ਹਲਕੀ ਜਿਹੀ ਹੱਥਾਂ ਨਾਲ ਸਲਰੀ ਫੇਰ ਲਗਾਵਾਂਗੇ, ਮਤਲਬ ਇਹਨੂੰ ਆਪਾਂ ਡਬਲ ਕੋਟ ਕਰਨਾ ਤਾਂ ਕਿ ਇਹ ਬਹੁਤ ਜ਼ਿਆਦਾ ਕਰੰਚ ਦੇ ਵਿੱਚ ਆਵੇ। ਚੰਗੀ ਤਰ੍ਹਾਂ ਇਸ ਤਰੀਕੇ ਨਾਲ ਲਗਾ ਕੇ ਆਪਾਂ ਸਾਰਿਆਂ ਨੂੰ ਹੀ ਇਸੇ ਤਰ੍ਹਾਂ ਤਿਆਰ ਕਰ ਲੈਣਾ, ਕਿਉਂਕਿ ਸਮਾਨ ਜੇ ਪਹਿਲਾਂ ਹੀ ਤਿਆਰ ਪਿਆ ਹੋਵੇ ਤਾਂ ਫਿਰ ਇਹਨੂੰ ਫਰਾਈ ਕਰਨਾ ਬੜਾ ਹੀ ਸੌਖਾ ਹੋ ਜਾਂਦਾ। ਤੇਲ ਨੂੰ ਆਪਾਂ ਪੰਜ ਮਿੰਟ ਪਹਿਲਾਂ ਹੀ ਸਲੋ ਫਲੇਮ ਤੇ ਗਰਮ ਰੱਖਿਆ ਸੀ। ਤੇਲ ਵਿੱਚ ਧੂੰਆਂ ਵਗੈਰਾ ਬਿਲਕੁਲ ਨਾ ਉੱਠੇ, ਇੰਨਾ ਜ਼ਿਆਦਾ ਗਰਮ ਵੀ ਤੁਸੀਂ ਨਹੀਂ ਕਰਨਾ। ਉਸ ਤੋਂ ਬਾਅਦ ਜਦੋਂ ਹੀ ਤੇਲ ਇਹ ਗਰਮ ਹੋ ਗਿਆ, ਫਿਰ ਗੈਸ ਦੀ ਫਲੇਮ ਮੀਡੀਅਮ ਤੇ ਕਰ ਦਿਓ ਤੇ ਹੌਲੀ ਹੌਲੀ ਕਰਕੇ ਪਾਉਂਦੇ ਜਾਇਓ। ਤਿੰਨ ਤੋਂ ਚਾਰ ਮਿੰਟ ਇਹਨੂੰ ਆਰਾਮ ਨਾਲ ਪੱਕਣ ਤੇ ਲੱਗਣਗੇ, ਕਿਉਂਕਿ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਪਕਾਵਾਂਗੇ, ਜ਼ਿਆਦਾ ਗੈਸ ਫੁੱਲ ਨਹੀਂ ਕਰਾਂਗੇ। ਉਸ ਤੋਂ ਬਾਅਦ ਜਦੋਂ ਇਹ ਪੱਕ ਕੇ ਤਿਆਰ ਹੋ ਗਏ ਤੇ ਇਹਦੇ ਵਿੱਚ ਬਹੁਤ ਹੀ ਵਧੀਆ ਕਰੰਚ ਆਊਗਾ। ਆਵਾਜ਼ ਤੁਸੀਂ ਪਹਿਲਾਂ ਹੀ ਸੁਣੀ ਸੀ। ਬਹੁਤ ਹੀ ਮਜ਼ੇਦਾਰ ਪਨੀਰ ਕਟਲਟ ਹੈ, ਬਣ ਕੇ ਤਿਆਰ ਹੋ ਗਏ, ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਜਦੋਂ ਤੁਸੀਂ ਇਹਨਾਂ ਨੂੰ ਤੇਲ ਦੇ ਵਿੱਚ ਪਾਓਗੇ, ਇੱਕ ਵਾਰੀ ਉੱਪਰ ਝੱਗ ਜਿਹੀ ਉੱਠੂਗੀ, ਤੁਹਾਨੂੰ ਲੱਗਦਾ ਹੋਊਗਾ ਤੇਲ ਗਰਮ ਨਹੀਂ, ਨਹੀਂ ਤੇਲ ਬਿਲਕੁਲ ਗਰਮ ਹੈ। ਤੇ ਇਹ ਜਿਹੜਾ ਆਪਾਂ ਸਲਰੀ ਵਿੱਚ ਇਹਨੂੰ ਡਿਪ ਕੀਤਾ ਸੀ ਜਾਂ ਬ੍ਰੈਡ ਕ੍ਰਮਸ ਲਗਾਇਆ ਸੀ, ਉਹ ਪੱਕ ਰਿਹਾ, ਇਸੇ ਲਈ ਇਹਦੇ ਉੱਪਰ ਝੱਗ ਜੀ ਉੱਠਦੀ ਹੈ। ਤੇ ਜਦੋਂ ਇਹ ਪੱਕ ਕੇ ਤਿਆਰ ਹੋ ਗਏ ਤਾਂ ਤੇਲ ਹੈ ਜਿਹੜਾ ਬਿਲਕੁਲ ਨਾਰਮਲ ਹੋ ਜਾਊਗਾ। ਬਹੁਤ ਹੀ ਮਜ਼ੇਦਾਰ ਜੀ ਪਨੀਰ ਕਟਲਟ ਦੀ ਇਹ ਰੈਸਿਪੀ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਵੀ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।